ਉਹ ਤਾਂ ਸਾਈਂ ਵਰਗੇ ਨੇ, ਭੇਦ ਨਾ ਕੋਈ, ਭੇਦ ਨਾ ਕੋਈ। ਸਾਈਂ ਵਰਗੇ ਨੇ, ਭੇਦ ਨਾ ਕੋਈ, ਭੇਦ ਨਾ ਕੋਈ। ਉਹ ਤਾਂ ਸਾਈਂ ਵਰਗੇ ਨੇ, ਭੇਦ ਨਾ ਕੋਈ, ਭੇਦ ਨਾ ਕੋਈ। ਸਾਈਂ ਵਰਗੇ ਜੀ, ਭੇਦ ਨਾ ਕੋਈ, ਭੇਦ ਨਾ ਕੋਈ। ਭੇਦ ਨਾ ਕੋਈ, ਭੇਦ ਨਾ ਕੋਈ, ਭੇਦ ਨਾ ਕੋਈ, ਭੇਦ ਨਾ ਕੋਈ। ਸਾਈਂ ਵਰਗੇ ਜੀ, ਭੇਦ ਨਾ ਕੋਈ, ਭੇਦ ਨਾ ਕੋਈ। ਸਾਈਂ ਵਰਗੇ ਨੇ, ਭੇਦ ਨਾ ਜਾਣੋ, ਭੇਦ ਨਾ ਜਾਣੋ। ਉਹ ਸਾਈਂ ਵਰਗੇ ਨੇ, ਜਿਨ੍ਹਾਂ ਨਾ ਵਿਸਰੈ ਨਾਮ ਸੇ ਕਨੇਹਿਆ, ਭੇਦ ਨਾ ਜਾਣਹੁ ਮੂਲ ਸਾਈਂ ਜਿਹਿਆ। ਸਾਧ ਸੰਗਤ ਜੀ, ਉਹਨਾਂ ਸਤਪੁਰਖਾਂ ਦੀ ਮਹਿਮਾ ਅਗਾਧ ਬੋਧ ਹੈ। ਉਹ ਮਹਾਂਪੁਰਖਾਂ ਦੀ ਮਹਿਮਾ ਵਰਣਨ ਕੋਈ ਨਹੀਂ ਕਰ ਸਕਦਾ। ਮਹਾਰਾਜ ਜੀ ਕਹਿੰਦੇ, ਸਾਧ ਕੀ ਮਹਿਮਾ ਵੇਦ ਨਾ ਜਾਣਹਿ, ਵੇਦਾਂ ਸ਼ਾਸਤਰਾਂ ਤੋਂ ਵੀ ਬਾਹਰੀ ਮਹਿਮਾ ਹੈ। ਸੋ ਸਾਧ ਸੰਗਤ ਜੀ, ਭੁੱਲਾਂ ਚੁੱਕਾਂ ਦੀ ਖਿਮਾ ਕਰਨੀ। ਅਸੀਂ ਸਾਰੇ ਹੀ ਲਾਹਾ ਖੱਟਣ ਵਾਸਤੇ ਆਏ ਹਾਂ। ਉਹਨਾਂ ਮਹਾਂਪੁਰਖਾਂ ਦੇ ਚਰਨਾਂ 'ਚ ਬੇਨਤੀ ਕਰੀਏ, ਸਤਿਗੁਰੂ ਜੀ ਦੇ ਚਰਨਾਂ 'ਚ ਬੇਨਤੀ ਕਰੀਏ, ਮਹਾਰਾਜ ਜੀ ਕਿਰਪਾ ਕਰੋ, ਸਾਡਾ ਵੀ ਰਹਿੰਦੀ ਜ਼ਿੰਦਗੀ ਦਾ ਇੱਕ ਇੱਕ ਸਵਾਸ ਲੇਖੇ ਲਾਓ, ਚਰਨਾਂ ਦੇ ਵਿੱਚ ਇਹ ਜ਼ਿੰਦਗੀ ਬਤੀਤ ਹੋ ਜੇ। ਸਾਧ ਸੰਗਤ ਜੀ, ਉੱਥੇ ਮੈਂ ਹਾਜ਼ਰੀ ਲਵਾਉਣਾ ਹੈ। ਸਤਿਕਾਰਯੋਗ ਸੰਤ ਬਾਬਾ ਸੁਖਦੇਵ ਸਿੰਘ ਜੀ ਸਿਧਾਣਾ ਸਾਹਿਬ ਵਾਲੇ ਮਹਾਂਪੁਰਖ ਜਿਹੜੇ ਸਟੇਜ ਤੇ ਸੁਭਾਇਮਾਨ ਹੈ, ਸਤਿਕਾਰਯੋਗ ਬਾਬਾ ਗੋਰਾ ਸਿੰਘ ਜੀ ਬੁੱਗਰਾਂ ਵਾਲੇ, ਉਹਨਾਂ ਮਹਾਂਪੁਰਖਾਂ ਦੀ ਹਾਜ਼ਰੀ ਵੀ ਪ੍ਰਵਾਨ ਕਰਨੀ, ਭੁੱਲਾਂ ਚੁੱਕਾਂ ਦੀ ਖਿਮਾ ਕਰਨੀ। ਸਤਿਗੁਰੂ ਜੀ ਕਿਰਪਾ ਰਹਿਮਤ ਕਰਨ, ਕੀਤੀਆਂ ਹੋਈਆਂ ਵਿਚਾਰਾਂ ਸਾਡੇ ਸਾਰਿਆਂ ਦੇ ਹਿਰਦੇ ਤੇ ਵਸ ਜਾਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।